ਅੱਜ ਡੋਰ ਟੂ ਡੋਰ ਆਟੇ ਦੀ ਤੇ ਕਣਕ ਦੀ ਡਿਲੀਵਰੀ ਆ ਔਰ ਆਪਸ਼ਨ ਆ ਕਿ ਕਿਸੇ ਨੂੰ ਆਟਾ ਲੈਣਾ ਕਿਸੇ ਨੇ ਜਾਂ ਕਣਕ ਲੈਣੀ ਹੈ, ਕਿਸੇ ਤੇ ਜ਼ੋਰ ਜ਼ਬਰਦਸਤੀ ਨਹੀਂ ਹੈ। ਤੇ ਇਹ ਜਿਹੜਾ ਆਟੇ ਦਾਲ ਦੀ ਸਕੀਮ ਡੋਰ ਟੂ ਡੋਰ ਸ਼ੁਰੂ ਕੀਤੀ, ਅੱਜ ਮੇਰਾ ਪਿੰਡ ਆਪਣਾ ਨਗਰ ਬੀਰ ਪਿੰਡ ਤੋਂ ਇਹ ਸਕੀਮ ਸਟਾਰਟ ਕੀਤੀ ਗਈ ਹੈ। ਪੌਣੇ ਗਿਆਰਾਂ ਲੱਖ ਕਾਰਡ ਮਾਨਯੋਗ ਸੀਐਮ ਸਾਹਿਬ ਨੇ ਬਹਾਲ ਕਰ ਦਿੱਤਾ ਹੋਇਆ ਔਰ ਮੇਰਾ ਖਿਆਲ ਸੌਰਵ ਅੱਜ ਉਹਨਾਂ ਲੋਕਾਂ ਨੂੰ ਜਿਹੜੀ ਉਹ ਜਿਹਨਾਂ ਦੇ ਕੱਟੇ ਗਏ ਸੀ, ਉਹਨਾਂ ਨੂੰ ਅੱਜ ਇਹ ਸਕੀਮ ਦਾ ਲਾਭ ਪ੍ਰਾਪਤ ਹੋਏਗਾ। ਔਰ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਮਾਨਯੋਗ ਸੀਐਮ ਸਾਹਿਬ ਨੇ ਹਜੇ ਫੈਸਲਾ ਇਹ ਕੀਤਾ ਜਾਂ ਕਰ ਦੇਣਾ, ਹੋ ਸਕਦਾ ਜਿਹੜੀ ਪਿੱਛੇ ਜਿੰਨੇ ਜਿੰਨੇ ਮਹੀਨੇ ਨਿਕਲ ਗਏ, ਹੋ ਸਕਦਾ ਉਹਦਾ ਵੀ ਜਿਹੜਾ ਰਾਸ਼ਨ ਜਿਹੜਾ ਲਾਭਪਾਤਰੀ ਨੂੰ ਜ਼ਰੂਰ ਮਿਲੂਗਾ ਜੀ। ਇਹ ਰਾਸ਼ਨ ਜਿਹੜਾ ਉਹੀ ਲੋਕ ਲੈਣ। ਮੇਰੀ ਲਾਭਪਾਤਰੀਆਂ ਦੇ ਵਿੱਚੋਂ ਉਹਨਾਂ ਲੋਕਾਂ ਨੂੰ ਵੀ ਹੱਥ ਜੋੜ ਕੇ ਅਪੀਲ ਆ ਕਿ ਜਿਨ੍ਹਾਂ ਨੂੰ ਇਹਦੀ ਜ਼ਰੂਰਤ ਨਹੀਂ, ਉਹ ਆਪਣੇ ਆਪ ਸਰੈਂਡਰ ਕਰਨ, ਆਪਣੀ ਆਪਣੇ ਆਪਣੇ ਅੰਦਰ ਦੀ ਆਪਣੀ ਭਾਵਨਾਵਾਂ ਦੇ ਮੁਤਾਬਕ ਆਪਣੇ ਪੰਜਾਬ ਦੀ ਖਾਤਰ ਲੋਕਾਂ ਨੂੰ ਉਹ ਜਿਹੜੇ ਕਣਕ ਦੀ ਸਕੀਮ ਹੈ ਉਹਨੂੰ ਸਰੈਂਡਰ ਕਰ ਦੇਣਾ ਚਾਹੀਦਾ। ਔਰ ਮੈਂ ਇਹ ਜ਼ਰੂਰ ਚਾਹੂੰਗੀ ਕਿ ਇਹ ਜਿਹੜਾ ਕੰਮ ਹੈ ਮੇਰੇ ਹਲਕੇ ਤੋਂ ਸ਼ੁਰੂ ਹੋਵੇ ਕਿ ਜਿਹੜੇ ਲੋਕਾਂ ਨੂੰ ਕਣਕ ਦੀ ਜ਼ਰੂਰਤ ਨਹੀਂ ਹੈਗੀ, ਜਿਨ੍ਹਾਂ ਦੇ ਘਰ ਕਣਕਾਂ ਹੁੰਦੀਆਂ, ਜਿਹੜੇ ਖੇਤੀ ਕਰਦੇ ਨੇ, ਉਹ ਇਸ ਸਕੀਮ ਦੇ ਵਿੱਚੋਂ ਆਪਣੇ ਆਪ ਨੂੰ ਜ਼ਰੂਰ ਬਾਹਰ ਕਰ ਲੈਣ। ਇਹ ਉਹਨਾਂ ਦੇ ਮਾਨ ਸਨਮਾਨ ਦੀ ਵੀ ਗੱਲ ਆ ਔਰ ਇਹ ਸਮਾਜ ਵਾਸਤੇ ਇੱਕ ਸੇਧ ਵੀ ਆ ਕਿ ਵੀ ਜਿਹੜੇ ਜ਼ਰੂਰਤਮੰਦ ਆ ਉਹੀ ਇਹਦਾ ਜਿਹੜਾ ਲਾਭ ਉਠਾਉਣ। ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗੀ ਮੈਂ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਇਹ ਆਟੇ ਦਾਲ ਦੀ ਸਕੀਮ ਨੂੰ ਬਿਹਤਰ ਕਰਕੇ ਤੇ ਮਾਨ ਸਨਮਾਨ ਦੇ ਨਾਲ ਲੋਕਾਂ ਨੂੰ ਇਹ ਉਹਨਾਂ ਦੇ ਘਰੋਂ ਘਰ ਪਹੁੰਚਾਉਣ ਦਾ ਜਿਹੜਾ ਉਪਰਾਲਾ ਕੀਤਾ ਆ। ਬੜੇ ਲੰਬੇ ਸਮੇਂ ਤੋਂ ਇਹ ਟੀਚਾ ਚੱਲਦਾ ਸੀ। ਤੁਹਾਨੂੰ ਪਤਾ ਸੀ ਕਿ ਸਰਕਾਰ ਨੇ ਜਿਹੜਾ ਉਹ ਕੋਰਟਾਂ ਦਾ ਵੀ ਸਾਹਮਣਾ ਕੀਤਾ ਇਸ ਸਕੀਮ ਨੂੰ ਲਾਗੂ ਕਰਨ ਵਾਸਤੇ। ਬਹੁਤ ਸਾਰੇ ਅੜਿੱਕੇ ਬਣਦੇ ਸੀ, ਪਰ ਉਹਦੇ ਬਾਵਜੂਦ ਮਾਨ ਸਾਹਿਬ ਤੁਹਾਨੂੰ ਪਤਾ ਕਿ ਜੇ ਉਹਨਾਂ ਨੂੰ ਪਤਾ ਜਿਹੜਾ ਕੰਮ ਸਹੀ ਆ ਉਹਨੂੰ ਕਰਨ ਵਾਸਤੇ ਉਹ ਬਜਿੱਦ ਹੁੰਦੇ ਆ ਔਰ ਉਹਨਾਂ ਨੇ ਇਹ ਕੰਮ ਜਿਹੜਾ ਨੇਪਰੇ ਚਾੜ੍ਹਿਆ। ਅੱਜ ਡੋਰ ਟੂ ਡੋਰ ਆਟੇ ਦੀ ਤੇ ਕਣਕ ਦੀ ਡਿਲੀਵਰੀ ਆ ਔਰ ਆਪਸ਼ਨ ਆ ਕਿ ਕਿਸੇ ਨੂੰ ਆਟਾ ਲੈਣਾ ਕਿਸੇ ਨੇ ਜਾਂ ਕਣਕ ਲੈਣੀ ਹੈ, ਕਿਸੇ ਤੇ ਜ਼ੋਰ ਜ਼ਬਰਦਸਤੀ ਨਹੀਂ ਹੈ। ਤੇ ਇਹ ਜਿਹੜਾ ਆਟੇ ਦਾਲ ਦੀ ਸਕੀਮ ਡੋਰ ਟੂ ਡੋਰ ਸ਼ੁਰੂ ਕੀਤੀ, ਅੱਜ ਮੇਰਾ ਪਿੰਡ ਆਪਣਾ ਨਗਰ ਬੀਰ ਪਿੰਡ ਤੋਂ ਇਹ ਸਕੀਮ ਸਟਾਰਟ ਕੀਤੀ ਗਈ ਹੈ ਔਰ ਮੈਂ ਮਹਿਕਮੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ। ਮੇਰੇ ਨਾਲ ਸੌਰਵਪ੍ਰੀਤ ਜੀ ਹੈਗੇ ਨੇ ਮਾਰਕਫੈਡ ਤੋਂ ਔਰ ਮਾਰਕਫੈਡ ਨੇ ਇਹ ਟੀਚਾ ਚੁੱਕਿਆ ਜਿਹੜਾ ਇਹਨਾਂ ਦੇ ਰਾਹੀਂ ਇਹ ਜਿਹੜਾ ਆਟਾ ਦਾਲ ਜਿਹੜੀ ਕਣਕ ਵਗੈਰਾ ਆਟਾ ਕਣਕ ਤੇ ਜਿਹੜੀ ਵੰਡੀ ਜਾਣੀ ਆ, ਉਹ ਬੜੇ ਸੁਚੱਜੇ ਢੰਗ ਦੇ ਨਾਲ ਇਸ ਸਕੀਮ ਨੂੰ ਜਿਹੜਾ ਅਸੀਂ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਣਾ। ਕੱਟੇ ਹੋਏ ਸੀਗੇ ਉਹ ਤਕਰੀਬਨ ਪੌਣੇ ਗਿਆਰਾਂ ਲੱਖ ਕਾਰਡ ਮਾਨਯੋਗ ਸੀਐਮ ਸਾਹਿਬ ਨੇ ਬਹਾਲ ਕਰ ਦਿੱਤਾ ਹੋਇਆ ਔਰ ਮੇਰਾ ਖਿਆਲ ਸੌਰਵ ਅੱਜ ਉਹਨਾਂ ਲੋਕਾਂ ਨੂੰ ਜਿਹੜੀ ਉਹ ਜਿਹਨਾਂ ਦੇ ਕੱਟੇ ਗਏ ਸੀ, ਉਹਨਾਂ ਨੂੰ ਅੱਜ ਇਹ ਸਕੀਮ ਦਾ ਲਾਭ ਪ੍ਰਾਪਤ ਹੋਏਗਾ। ਔਰ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਮਾਨਯੋਗ ਸੀਐਮ ਸਾਹਿਬ ਨੇ ਹਜੇ ਫੈਸਲਾ ਇਹ ਕੀਤਾ ਜਾਂ ਕਰ ਦੇਣਾ, ਹੋ ਸਕਦਾ ਜਿਹੜੀ ਪਿੱਛੇ ਜਿੰਨੇ ਜਿੰਨੇ ਮਹੀਨੇ ਨਿਕਲ ਗਏ, ਹੋ ਸਕਦਾ ਉਹਦਾ ਵੀ ਜਿਹੜਾ ਰਾਸ਼ਨ ਜਿਹੜਾ ਲਾਭਪਾਤਰੀ ਨੂੰ ਜ਼ਰੂਰ ਮਿਲੂਗਾ ਜੀ। ਇਹਦੇ ਬਾਰੇ ਹਜੇ ਅਸੀਂ ਜਿਹੜੇ ਲੋੜਵੰਦ ਨੇ ਪਹਿਲਾਂ ਉਹਨਾਂ ਦੇ ਉੱਤੇ ਧਿਆਨ ਦਿੱਤਾ ਹੋਇਆ ਕਿ ਜਿਹੜੇ ਲੋੜਵੰਦ ਨੇ ਪਹਿਲਾਂ ਉਹਨਾਂ ਦੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਟਾਰਗੇਟ ਪੂਰਾ ਕਰ ਲਈਏ, ਉਸ ਤੋਂ ਬਾਅਦ ਜਿਹੜੀ ਇਹ ਸ਼ਨਾਖਤ ਕੀਤੀ ਜਾਊਗੀ ਕਿ ਜਿਹੜੇ ਜਿਹੜੇ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਕਿ ਬਿਨਾਂ ਜ਼ਰੂਰਤ ਤੋਂ ਰਾਸ਼ਨ ਲਿਆ ਜਾਂਦਾ, ਜ਼ਰੂਰ ਉਹਦੇ ਤੇ ਗੌਰ ਕੀਤੀ ਜਾਣੀ ਹੈ।
ਕੀ ਪਬਲਿਕ ਨੂੰ ਮੈਸੇਜ?
ਪਬਲਿਕ ਨੂੰ ਮੇਰਾ ਮੈਸੇਜ ਆ ਕਿ ਇਹ ਜਿਹੜਾ ਆਟੇ ਦਾਲ ਦੀ ਜਾਂ ਆਟੇ ਦੀ ਜਾਂ ਕਣਕ ਦੀ ਸਕੀਮ ਆ, ਇਹ ਬਿਲਕੁਲ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਹੈਂਡ ਟੂ ਮਾਊਥ ਨੇ, ਜਿਨ੍ਹਾਂ ਨੂੰ ਇਸ ਸਹੂਲਤ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਮੇਰੀ ਸਭ ਨੂੰ ਬੇਨਤੀ ਆ ਕਿ ਇਹ ਰਾਸ਼ਨ ਜਿਹੜਾ ਉਹੀ ਲੋਕ ਲੈਣ। ਮੇਰੀ ਲਾਭਪਾਤਰੀਆਂ ਦੇ ਵਿੱਚੋਂ ਉਹਨਾਂ ਲੋਕਾਂ ਨੂੰ ਵੀ ਹੱਥ ਜੋੜ ਕੇ ਅਪੀਲ ਆ ਕਿ ਜਿਨ੍ਹਾਂ ਨੂੰ ਇਹਦੀ ਜ਼ਰੂਰਤ ਨਹੀਂ, ਉਹ ਆਪਣੇ ਆਪ ਸਰੈਂਡਰ ਕਰਨ, ਆਪਣੀ ਆਪਣੇ ਆਪਣੇ ਅੰਦਰ ਦੀ ਆਪਣੀ ਭਾਵਨਾਵਾਂ ਦੇ ਮੁਤਾਬਕ ਆਪਣੇ ਪੰਜਾਬ ਦੀ ਖਾਤਰ ਲੋਕਾਂ ਨੂੰ ਉਹ ਜਿਹੜੇ ਕਣਕ ਦੀ ਸਕੀਮ ਹੈ ਉਹਨੂੰ ਸਰੈਂਡਰ ਕਰ ਦੇਣਾ ਚਾਹੀਦਾ। ਔਰ ਮੈਂ ਇਹ ਜ਼ਰੂਰ ਚਾਹੂੰਗੀ ਕਿ ਇਹ ਜਿਹੜਾ ਕੰਮ ਆ ਮੇਰੇ ਹਲਕੇ ਤੋਂ ਸ਼ੁਰੂ ਹੋਵੇ ਕਿ ਜਿਹੜੇ ਲੋਕਾਂ ਨੂੰ ਕਣਕ ਦੀ ਜ਼ਰੂਰਤ ਨਹੀਂ ਹੈਗੀ, ਜਿਨ੍ਹਾਂ ਦੇ ਘਰ ਕਣਕਾਂ ਹੁੰਦੀਆਂ, ਜਿਹੜੇ ਖੇਤੀ ਕਰਦੇ ਨੇ, ਉਹ ਇਸ ਸਕੀਮ ਦੇ ਵਿੱਚੋਂ ਆਪਣੇ ਆਪ ਨੂੰ ਜ਼ਰੂਰ ਬਾਹਰ ਕਰ ਲੈਣ। ਇਹ ਉਹਨਾਂ ਦੇ ਮਾਨ ਸਨਮਾਨ ਦੀ ਵੀ ਗੱਲ ਆ ਔਰ ਇਹ ਸਮਾਜ ਵਾਸਤੇ ਇੱਕ ਸੇਧ ਵੀ ਆ ਕਿ ਵੀ ਜਿਹੜੇ ਜ਼ਰੂਰਤਮੰਦ ਆ ਉਹੀ ਇਹਦਾ ਜਿਹੜਾ ਲਾਭ ਉਠਾਉਣ।